ਇਹ 45 ਸਾਲਾ ਸੁੰਦਰੀ ਹੈ Bachchan ਪਰਿਵਾਰ ਦੀ ਨੂੰਹ। Acting ਦੇ ਵਿੱਚ ਹੈ ਸਭ ਦੀ ਗੁਰੂ। 2 ਸਾਲ ਜੇਲ੍ਹ ਦੇ ਵਿੱਚ ਵੀ ਨੇ ਕੱਢੇ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Bachchan ਪਰਿਵਾਰ ਦੀ ਉਸ ਨੂੰਹ ਦੇ ਬਾਰੇ ਜਿਸ ਦੇ ਬਾਰੇ ਤੁਹਾਨੂੰ ਜਾਣਕਾਰੀ ਹੀ ਨਹੀਂ ਹੋਵੇਗੀ। ਅਗਰ Bachchan ਪਰਿਵਾਰ ਦੀ ਨੂੰਹ ਦੀ ਗੱਲ ਕਰੀਏ ਤੇ ਜਦੋਂ ਇਸ ਦਾ ਜ਼ਿਕਰ ਹੁੰਦਾ ਹੈ ਤਾਂ ਹਰ ਕਿਸੇ ਦੇ ਦਿਮਾਗ ਦੇ ਵਿੱਚ ਐਸ਼ਵਰਿਆ ਰਾਏ ਦਾ ਨਾਮ ਹੀ ਆਉਂਦਾ ਹੈ। ਪਰ ਅੱਜ ਅਸੀਂ ਐਸ਼ਵਰਿਆ ਰਾਏ ਦੀ ਗੱਲ ਨਹੀਂ ਕਰ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ ਉਸ ਅਦਾਕਾਰਾ ਦੇ ਬਾਰੇ ਜਿਨ੍ਹਾਂ ਨੂੰ ਵੈਬ ਸੀਰੀਜ਼ ਦੀ ਦੁਨੀਆ ਦੀ ਕੁਈਨ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੀਆਂ ਸੁਪਰ ਹਿੱਟ ਫਿਲਮਾਂ, ਵੈਬ ਸੀਰੀਜ਼ ਜੋ ਆ ਆਪਣੇ ਫੈਨਸ ਨੂੰ ਦਿੱਤੀਆਂ ਨੇ ਤੇ ਫੈਨਸ ਉਹਨਾਂ ਦੀ ਅਦਾਕਾਰੀ ਦੇ ਦੀਵਾਨੇ ਨੇ। ਉਹਨਾਂ ਨੂੰ Acting ਦੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਪਸੰਦ ਕੀਤਾ ਜਾਂਦਾ ਹੈ ਕਿਉਂਕਿ ਉਹਨਾਂ ਦੀ Acting ਨੂੰ ਹਰ ਕੋਈ ਪਿਆਰ ਕਰਦਾ ਹੈ। ਇਸ ਅਦਾਕਾਰਾ ਦੀ ਗੱਲ ਕਰੀਏ ਤੇ 45 ਸਾਲਾਂ ਦੀ ਇਹ ਅਦਾਕਾਰਾ ਹੈ ਜਿਨ੍ਹਾਂ ਦਾ ਰਿਸ਼ਤਾ ਕਿਤੇ ਨਾ ਕਿਤੇ Bachchan ਪਰਿਵਾਰ ਦੇ ਨਾਲ ਵੀ ਜੁੜਦਾ ਹੈ। ਦੱਸ ਦਈਏ ਕਿ OTT ਦੀ ਦੁਨੀਆ ਦੀ ਇਹਨਾਂ ਨੂੰ ਕੁਈਨ ਕਿਹਾ ਜਾਂਦਾ ਹੈ। ਇਹਨਾਂ ਦੀ ਵੈਬ ਸੀਰੀਜ਼ ਦਿੱਲੀ ਕ੍ਰਾਈਮਸ ਬਹੁਤ ਸੁਪਰ ਹਿੱਟ ਰਹੀ ਸੀਗੀ, ਜਿਸ ਤੋਂ ਬਾਅਦ ਉਹਨਾਂ ਨੂੰ ਹੁਣ ਪਤਾਲ ਲੋਕ ਦੇ ਵਿੱਚ ਵੀ ਵੇਖਿਆ ਜਾਵੇਗਾ। ਦੱਸ ਦਈਏ Tillotamashome Bachchan ਪਰਿਵਾਰ ਦੀ ਨੂੰਹ ਕਿਵੇਂ ਹੋਈ ਹੈ, ਇਸ ਦਾ ਜਵਾਬ ਇਹ ਹੈ ਕਿ ਅਦਾਕਾਰਾ ਦਾ ਪਤੀ ਕੁਨਾਲ ਰੋਸ ਹੈ। ਦੋਵਾਂ ਦਾ ਵਿਆਹ ਸਾਲ 2015 ਦੇ ਵਿੱਚ ਗੋਆ 'ਚ ਬੰਗਾਲੀ ਰੀਤੀ ਰਿਵਾਜ਼ਾਂ ਅਨੁਸਾਰ ਹੋਇਆ ਸੀ, ਜਿੱਥੇ ਪੂਰਾ ਦਾ ਪੂਰਾ Bachchan ਪਰਿਵਾਰ ਪਹੁੰਚਿਆ ਸੀਗਾ। ਕੁਨਾਲ ਜਇਆ Bachchan ਦੇ ਭੈਣ ਨੀਤਾ ਭਾਦੁੜੀ ਦੇ ਬੇਟੇ ਨੇ, ਇਸ ਲਈ ਜਇਆ Bachchan Tillotama Shome ਦੀ ਮਾਸੀ ਹੈ। ਪਰ ਵਿਆਹ ਤੋਂ ਪਹਿਲਾਂ Tillotama Shome ਨੂੰ ਵੀ ਨਹੀਂ ਪਤਾ ਹੋਵੇਗਾ ਕਿ ਉਹਨਾਂ ਦਾ ਰਿਸ਼ਤਾ Bachchan ਪਰਿਵਾਰ ਦੇ ਨਾਲ ਜੁੜਨ ਵਾਲਾ ਹੈ। Actress ਦੇ ਪਤੀ ਦੀ ਗੱਲ ਕਰੀਏ ਤਾਂ ਉਹ ਐਡਵਰਟਾਈਜ਼ਮੈਂਟ ਦੀ ਦੁਨੀਆ ਦੇ ਵਿੱਚ ਕੰਮ ਕਰਦੇ ਨੇ। ਉਹ ਇੱਕ ਇੰਡੀਅਨ ਬੀਨ ਦੇ ਸੰਸਥਾਪਕ ਵੀ ਨੇ। ਇਸ ਤੋਂ ਇਲਾਵਾ ਉਹਨਾਂ ਨੇ ਆਪਣੀ ਸਕੂਲੀ ਐਜੂਕੇਸ਼ਨ ਇੰਦੌਰ, ਮੱਧ ਪ੍ਰਦੇਸ਼ ਤੋਂ ਕੀਤੀ ਹੈ, ਫਿਰ ਕਰਨਾਟਕ ਤੋਂ ਵੀ ਹੋਟਲ ਮੈਨੇਜਮੈਂਟ ਦੀ ਪੜ੍ਹਾਈ ਕੀਤੀ ਹੈ। ਉੱਥੇ Actress ਦੀ ਅਗਰ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਦਿੱਲੀ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਹੈ। ਉਹ ਲੇਡੀ ਸ਼੍ਰੀ ਰਾਮ ਕਾਲਜ ਤੋਂ ਪਾਸ ਆਊਟ ਹੋ ਚੁੱਕੀ ਹੈ। ਫਿਰ ਅਸਮਿਤਾ ਥੀਏਟਰ ਨਾਲ ਜੁੜ ਗਈ ਹੈ ਅਤੇ ਅੱਗੇ ਮਾਸਟਰਸ ਦੀ ਡਿਗਰੀ ਦੇ ਲਈ ਨਿਊਯਾਰਕ ਗਈ। ਜਦੋਂ Actress ਨਿਊਯਾਰਕ ਦੇ ਵਿੱਚ ਸੀ ਤਾਂ ਉਹਨਾਂ ਇੱਕ ਜੇਲ੍ਹ ਕੈਦੀਆਂ ਦੇ ਨਾਲ ਵੀ ਸਮਾਂ ਬਿਤਾਇਆ। ਦਰਅਸਲ ਉਹ ਕੈਦੀਆਂ ਦੇ ਉੱਤੇ ਮਨੋਵਿਗਿਆਨ ਦਾ ਅਧਿਐਨ ਕਰ ਰਹੀ ਸੀ, ਇਸ ਲਈ ਉਹਨਾਂ ਨੇ ਕਈ ਸਮਾਂ ਜੇਲ੍ਹ ਦੇ ਵਿੱਚ ਬਿਤਾਇਆ ਸੀਗਾ। ਅਗਰ Tillotama ਦੀ ਗੱਲ ਕਰੀਏ ਤਾਂ ਉਹਨਾਂ ਨੇ OTT ਦੇ ਉੱਤੇ ਕਈ ਹਿੱਟ ਵੈਬ ਸੀਰੀਜ਼ ਦਿੱਤੀਆਂ ਨੇ। ਉਹਨਾਂ ਦੀ ਅਦਾਕਾਰੀ ਨੂੰ ਹਰ ਕੋਈ ਪਸੰਦ ਕਰਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ Bachchan ਪਰਿਵਾਰ ਦੀ ਉਸ ਨੂੰਹ ਦੇ ਬਾਰੇ ਜਿਸ ਦੇ ਬਾਰੇ ਤੁਹਾਨੂੰ ਜਾਣਕਾਰੀ ਹੀ ਨਹੀਂ ਹੋਵੇਗੀ। ਅਗਰ Bachchan ਪਰਿਵਾਰ ਦੀ ਨੂੰਹ ਦੀ ਗੱਲ ਕਰੀਏ ਤੇ ਜਦੋਂ ਇਸ ਦਾ ਜ਼ਿਕਰ ਹੁੰਦਾ ਹੈ ਤਾਂ ਹਰ ਕਿਸੇ ਦੇ ਦਿਮਾਗ ਦੇ ਵਿੱਚ ਐਸ਼ਵਰਿਆ ਰਾਏ ਦਾ ਨਾਮ ਹੀ ਆਉਂਦਾ ਹੈ। ਪਰ ਅੱਜ ਅਸੀਂ ਐਸ਼ਵਰਿਆ ਰਾਏ ਦੀ ਗੱਲ ਨਹੀਂ ਕਰ ਰਹੇ ਹਾਂ, ਅਸੀਂ ਗੱਲ ਕਰ ਰਹੇ ਹਾਂ ਉਸ ਅਦਾਕਾਰਾ ਦੇ ਬਾਰੇ ਜਿਨ੍ਹਾਂ ਨੂੰ ਵੈਬ ਸੀਰੀਜ਼ ਦੀ ਦੁਨੀਆ ਦੀ ਕੁਈਨ ਕਿਹਾ ਜਾਂਦਾ ਹੈ, ਜਿਨ੍ਹਾਂ ਦੇ ਵੱਲੋਂ ਬਹੁਤ ਸਾਰੀਆਂ ਸੁਪਰ ਹਿੱਟ ਫਿਲਮਾਂ, ਵੈਬ ਸੀਰੀਜ਼ ਜੋ ਆ ਆਪਣੇ ਫੈਨਸ ਨੂੰ ਦਿੱਤੀਆਂ ਨੇ ਤੇ ਫੈਨਸ ਉਹਨਾਂ ਦੀ ਅਦਾਕਾਰੀ ਦੇ ਦੀਵਾਨੇ ਨੇ। ਉਹਨਾਂ ਨੂੰ Acting ਦੀ ਦੁਨੀਆ ਦੇ ਵਿੱਚ ਸਭ ਤੋਂ ਵੱਧ ਪਸੰਦ ਕੀਤਾ ਜਾਂਦਾ ਹੈ ਕਿਉਂਕਿ ਉਹਨਾਂ ਦੀ Acting ਨੂੰ ਹਰ ਕੋਈ ਪਿਆਰ ਕਰਦਾ ਹੈ। ਇਸ ਅਦਾਕਾਰਾ ਦੀ ਗੱਲ ਕਰੀਏ ਤੇ 45 ਸਾਲਾਂ ਦੀ ਇਹ ਅਦਾਕਾਰਾ ਹੈ ਜਿਨ੍ਹਾਂ ਦਾ ਰਿਸ਼ਤਾ ਕਿਤੇ ਨਾ ਕਿਤੇ Bachchan ਪਰਿਵਾਰ ਦੇ ਨਾਲ ਵੀ ਜੁੜਦਾ ਹੈ। ਦੱਸ ਦਈਏ ਕਿ OTT ਦੀ ਦੁਨੀਆ ਦੀ ਇਹਨਾਂ ਨੂੰ ਕੁਈਨ ਕਿਹਾ ਜਾਂਦਾ ਹੈ। ਇਹਨਾਂ ਦੀ ਵੈਬ ਸੀਰੀਜ਼ ਦਿੱਲੀ ਕ੍ਰਾਈਮਸ ਬਹੁਤ ਸੁਪਰ ਹਿੱਟ ਰਹੀ ਸੀਗੀ, ਜਿਸ ਤੋਂ ਬਾਅਦ ਉਹਨਾਂ ਨੂੰ ਹੁਣ ਪਤਾਲ ਲੋਕ ਦੇ ਵਿੱਚ ਵੀ ਵੇਖਿਆ ਜਾਵੇਗਾ। ਦੱਸ ਦਈਏ, Tillotama Shome Bachchan ਪਰਿਵਾਰ ਦੀ ਨੂੰਹ ਕਿਵੇਂ ਹੋਈ ਹੈ? ਇਸ ਦਾ ਜਵਾਬ ਇਹ ਹੈ ਕਿ ਅਦਾਕਾਰਾ ਦਾ ਪਤੀ ਕੁਨਾਲ ਰੋਸ ਹੈ। ਦੋਵਾਂ ਦਾ ਵਿਆਹ ਸਾਲ 2015 ਦੇ ਵਿੱਚ ਗੋਆ 'ਚ ਬੰਗਾਲੀ ਰੀਤੀ ਰਿਵਾਜ਼ਾਂ ਅਨੁਸਾਰ ਹੋਇਆ ਸੀ, ਜਿੱਥੇ ਪੂਰਾ ਦਾ ਪੂਰਾ Bachchan ਪਰਿਵਾਰ ਪਹੁੰਚਿਆ ਸੀਗਾ। ਕੁਨਾਲ ਜਇਆ Bachchan ਦੇ ਭੈਣ ਨੀਤਾ ਭਾਦੁੜੀ ਦੇ ਬੇਟੇ ਨੇ, ਇਸ ਲਈ ਜਇਆ Bachchan Tillotama Shome ਦੀ ਮਾਸੀ ਹੈ। ਪਰ ਵਿਆਹ ਤੋਂ ਪਹਿਲਾਂ Tillotama Shome ਨੂੰ ਵੀ ਨਹੀਂ ਪਤਾ ਹੋਵੇਗਾ ਕਿ ਉਹਨਾਂ ਦਾ ਰਿਸ਼ਤਾ Bachchan ਪਰਿਵਾਰ ਦੇ ਨਾਲ ਜੁੜਨ ਵਾਲਾ ਹੈ। Actress ਦੇ ਪਤੀ ਦੀ ਗੱਲ ਕਰੀਏ ਤਾਂ ਉਹ ਐਡਵਰਟਾਈਜ਼ਮੈਂਟ ਦੀ ਦੁਨੀਆ ਦੇ ਵਿੱਚ ਕੰਮ ਕਰਦੇ ਨੇ। ਉਹ ਇੱਕ ਇੰਡੀਅਨ ਬੀਨ ਦੇ ਸੰਸਥਾਪਕ ਵੀ ਨੇ। ਇਸ ਤੋਂ ਇਲਾਵਾ ਉਹਨਾਂ ਨੇ ਆਪਣੀ ਸਕੂਲੀ ਐਜੂਕੇਸ਼ਨ ਇੰਦੌਰ, ਮੱਧ ਪ੍ਰਦੇਸ਼ ਤੋਂ ਕੀਤੀ ਹੈ। ਫਿਰ ਕਰਨਾਟਕ ਤੋਂ ਵੀ ਹੋਟਲ ਮੈਨੇਜਮੈਂਟ ਦੀ ਪੜ੍ਹਾਈ ਕੀਤੀ ਹੈ। ਉੱਥੇ Actress ਦੀ ਅਗਰ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਦਿੱਲੀ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ ਹੈ। ਉਹ ਲੇਡੀ ਸ਼੍ਰੀ ਰਾਮ ਕਾਲਜ ਤੋਂ ਪਾਸ ਆਊਟ ਹੋ ਚੁੱਕੀ ਹੈ। ਫਿਰ ਅਸਮਿਤਾ ਥੀਏਟਰ ਨਾਲ ਜੁੜ ਗਈ ਹੈ ਅਤੇ ਅੱਗੇ ਮਾਸਟਰਸ ਦੀ ਡਿਗਰੀ ਦੇ ਲਈ ਨਿਊਯਾਰਕ ਗਈ। ਜਦੋਂ Actress ਨਿਊਯਾਰਕ ਦੇ ਵਿੱਚ ਸੀ ਤਾਂ ਉਹਨਾਂ ਇੱਕ ਜੇਲ੍ਹ ਕੈਦੀਆਂ ਦੇ ਨਾਲ ਵੀ ਸਮਾਂ ਬਿਤਾਇਆ। ਦਰਅਸਲ ਉਹ ਕੈਦੀਆਂ ਦੇ ਉੱਤੇ ਮਨੋਵਿਗਿਆਨ ਦਾ ਅਧਿਐਨ ਕਰ ਰਹੀ ਸੀ, ਇਸ ਲਈ ਉਹਨਾਂ ਨੇ ਕਈ ਸਮਾਂ ਜੇਲ੍ਹ ਦੇ ਵਿੱਚ ਬਿਤਾਇਆ ਸੀਗਾ। ਅਗਰ Tillotama ਦੀ ਗੱਲ ਕਰੀਏ ਤਾਂ ਉਹਨਾਂ ਨੇ OTT ਦੇ ਉੱਤੇ ਕਈ ਹਿੱਟ ਵੈਬ ਸੀਰੀਜ਼ ਦਿੱਤੀਆਂ ਨੇ। ਉਹਨਾਂ ਦੀ ਅਦਾਕਾਰੀ ਨੂੰ ਹਰ ਕੋਈ ਪਸੰਦ ਕਰਦਾ ਹੈ।